ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ samrala ਦੇ ਕੋਲ ਬੀਤੀ ਰਾਤ ਇੱਕ ਦਰਦਨਾਕ ਸੜਕ ਹਾਦਸਾ ਹੁੰਦਾ, ਜਿਸ ਵਿੱਚ Ludhiana ਈਸਟ ਦੇ ACP ਅਤੇ ਉਹਨਾਂ ਦੇ ਗਨਮੈਨ ਦੀ ਜਿਹੜੀ ਹੈ ਮੌਤ ਹੋ ਗਈ ਅਤੇ ਡਰਾਈਵਰ ਜਿਹੜਾ ਗੱਡੀ ਚਲਾ ਰਿਹਾ ਸੀ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਰਾਤ 1 ਵਜੇ samrala ਦੇ ਕੋਲ ਪੈਂਦੇ ਪਿੰਡ ਦਿਆਲਪੁਰਾ ਦੇ ਕੋਲ ਬਣੇ ਫਲਾਈਓਵਰ ਤੇ ਇੱਕ ਦਰਦਨਾਕ ਸੜਕ ਹਾਦਸਾ, ਜਿਸ ਵਿੱਚ Ludhiana ਈਸਟ ਦੇ ACP ਅਤੇ ਉਹਨਾਂ ਦੇ ਗਨਮੈਨ ਦੀ ਮੌਤ ਹੋ ਗਈ ਅਤੇ ਡਰਾਈਵਰ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਜ਼ਖਮੀ ਡਰਾਈਵਰ ਨੂੰ Ludhiana ਦੇ DMC ਹਸਪਤਾਲ ਵਿੱਚ ਰੈਫਰ ਕਰ ਦਿੱਤਾ ਗਿਆ। ਮ੍ਰਿਤਕਾਂ ਦੀ ਪਛਾਣ ACP Sandeep Singh ਅਤੇ ਮ੍ਰਿਤਕ ਗਨਮੈਨ ਪਰਮਜੋਤ ਵਜੋਂ ਹੋਈ ਹੈ। ਜਾਣਕਾਰੀ ਮੁਤਾਬਿਕ ਫੋਰਚੂਨਰ ਗੱਡੀ ਦੇ ਵਿੱਚ ਸਵਾਰ ਹੋ ਕੇ Ludhiana ਈਸਟ ਦੇ ACP Sandeep Singh ਅਤੇ ਗਨਮੈਨ ਅਤੇ ਡਰਾਈਵਰ ਨਾਲ ਚੰਡੀਗੜ੍ਹ ਤੋਂ ਆ ਰਹੇ ਸੀ ਕਿ samrala ਦੇ ਕੋਲ ਦਿਆਲਪੁਰਾ ਪਿੰਡ ਦੇ ਨੇੜੇ ਬਣੇ ਫਲਾਈਓਵਰ ਤੇ ਗੱਡੀ ਓਵਰਟੇਕ ਕਰਨ ਦੀ ਕੋਸ਼ਿਸ਼ ਕਰਦੀ ਹੈ ਤਾਂ ਸਕਾਰਪੀਓ ਗੱਡੀ ਨਾਲ ਭਿਆਨਕ ਟੱਕਰ ਹੋ ਜਾਂਦੀ ਹੈ। ਟੱਕਰ ਇੰਨੀ ਭਿਆਨਕ ਸੀ ਕਿ ਫੋਰਚੂਨਰ ਗੱਡੀ ਨੂੰ ਮੌਕੇ ਤੇ ਹੀ ਅੱਗ ਲੱਗ ਗਈ ਅਤੇ ਮਿੰਟਾਂ ਦੇ ਵਿੱਚ ਗੱਡੀ ਪੂਰੀ ਤਰ੍ਹਾਂ ਸੜ ਕੇ ਸਵਾਹ ਹੋ ਗਈ। ਜਿਸ ਸਮੇਂ ਗੱਡੀ ਨੂੰ ਅੱਗ ਲੱਗੀ, ਮ੍ਰਿਤਕ ACP, ਗਨਮੈਨ, ਡਰਾਈਵਰ ਗੱਡੀ ਦੇ ਵਿੱਚ ਹੀ ਸੀ ਅਤੇ ਘਟਨਾ ਦੇ ਕੋਲ ਨਜ਼ਦੀਕ ਖੜੇ ਲੋਕਾਂ ਨੇ ਤਿੰਨਾਂ ਨੂੰ ਗੱਡੀ ਦੇ ਬਾਹਰ ਕੱਢਿਆ। ਇਸ ਖਬਰ ਦੀ ਸੂਚਨਾ ਮਿਲਦੇ ਹੀ ਜ਼ਿਲ੍ਹਾ Ludhiana ਦੀ ਪੁਲਿਸ samrala ਸਿਵਲ ਹਸਪਤਾਲ ਦੇ ਵਿੱਚ ਪੁੱਜ ਗਈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਜੋ ਬੇਹੱਦ ਹੈਰਾਨ ਕਰਨ ਵਾਲੀਆਂ ਅਤੇ ਬੇਹੱਦ ਪਰੇਸ਼ਾਨ ਕਰਨ ਵਾਲੀਆਂ ਹਨ ਕਿ ਜਿਨ੍ਹਾਂ ਤੇ ਇਹ ਘਟਨਾ ਵਾਪਰੀ ਹੈ, ਜਿਨ੍ਹਾਂ ਨਾਲ ਇਹ ਹਾਦਸਾ ਵਾਪਰਿਆ, ਉਹਨਾਂ ਨੇ ਕਿੰਨੀ ਪੀੜ ਸਹੀ ਹੋਵੇਗੀ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ।
ਗੱਡੀ ਨੂੰ ਅੱਗ ਲੱਗੀ ਹੋਈ ਆ ਫੋਰਚੂਨਰ ਨੂੰ। ਇੱਕ ਆਹ ਸਕਾਰਪੀਓ ਖੜੀ ਆ, ਸਿੱਧੀ ਟੱਕਰ ਹੋਈ ਆ। ਮੁਸ਼ਕਾਬਾਦ ਕੋਲੇ ਆ ਬਈ।
ਕੀ ਨਾਮ ਹੈ ਤੁਹਾਡਾ ਜੀ?
ਡਾਕਟਰ ਮਨਪ੍ਰੀਤ ਕੌਰ।
ਮੈਮ, ਰਾਤ ਇੱਕ accident ਹੋਇਆ ਸੀ, ਡੈਡ ਬੋਡੀ ਆਈਆਂ ਨੇ ਹਸਪਤਾਲ ਦੇ ਵਿੱਚ, ਕੀ ਮਾਮਲਾ
ਹਾਂਜੀ। ਹਾਂਜੀ, ਦੋ ਪੇਸ਼ੈਂਟਸ ਆਏ ਸੀ ਜਿਹੜੇ ਗੈਸਪਿੰਗ ਸਟੇਜ 'ਤੇ ਸੀਗੇ, ਬਹੁਤ ਹੀ ਮਤਲਬ ਰਿਵਾਈਵ ਕਰਨ ਵਾਲੀ ਸਟੇਜ 'ਤੇ ਸੀਗੇ, ਜਿਨ੍ਹਾਂ ਦਾ CPR ਕਰਨਾ ਚਾਹੀਦਾ ਸੀਗਾ। ਉਹਨਾਂ ਤੋਂ ਤਿੰਨ ਆਈਆਂ ਸੀਗੀਆਂ, ਉਹਨਾਂ ਤੋਂ ਦੋ ਐਕਸਪਾਇਰ ਹੋਏ ਨੇ।
ਸੀ? ਕੀ ਨਾਮ ਸੀ ਉਹਨਾਂ ਦੇ ਜਿਹੜੇ ਐਕਸਪਾਇਰ ਹੋਏ ਨੇ?
ਇੱਕ ACP Sandeep Singh ਹੈ ਜੀ, ਇੱਕ ਪਰਮਜੋਤ ਸਿੰਘ ਹੈ, ਉਹਨਾਂ ਦਾ ਗਨਮੈਨ ਸੀਗਾ ਕਿਹਾ ਜਾ ਰਿਹਾ, ਸਾਨੂੰ ਦੱਸਿਆ ਜਾ ਰਿਹਾ, ਤੇ ਇੱਕ ਉਹਨਾਂ ਦਾ ਡਰਾਈਵਰ ਦੱਸਿਆ ਜਾ ਰਿਹਾ, ਨਾਮ ਮੈਨੂੰ ਧਿਆਨ
ਤੇ ਕਿੰਨੀ ਕੁ ਉਮਰ ਹੋਊਗੀ ਉਹਨਾਂ ਦੀ, ਕੁਛ ਹੈ ਆਈਡੀਆ?
ਅੱਛਾ, 30-40 ਕੁ ਸਾਲ ਦੇ ਆਸ-ਪਾਸ,
ਤੇ ਜਿਹੜਾ ਗਨਮੈਨ ਸੀਗਾ, ਉਹਦੀ ਕਿੰਨੀ ਕੁ ਉਮਰ ਹੋਊਗੀ?
30 ਕੁ ਦੇ ਆਸ-ਪਾਸ।
ਤੇ ਜਿਹੜਾ ਡਰਾਈਵਰ ਸੀਗਾ ਜਿਹਨੂੰ ਰੈਫਰ ਕੀਤਾ ਗਿਆ, ਕਿੱਥੇ ਕੀਤਾ ਗਿਆ ਜੀ?
ਅਸੀਂ ਤਾਂ ਆਪਣੇ ਵੱਲੋਂ ਲੁਧਿਆਣੇ ਰੈਫਰ ਕੀਤਾ ਜੀ।
ਤੇ ਕਿੰਨਾ ਕੁ ਇੰਜਰਡ ਸੀ ਉਹਦਾ, ਕਿੰਨੇ ਸੱਟ ਲੱਗੀ?
ਉਹ ਠੀਕ ਸੀ ਫਿਲਹਾਲ ਕਹਿ ਸਕਦੇ ਹਾਂ, ਬਾਕੀ ਉਹਨਾਂ ਦੀਆਂ ਇਨਵੈਸਟੀਗੇਸ਼ਨਸ ਹੋਣਗੀਆਂ, ਉਸ ਤੋਂ ਬਾਅਦ ਪਤਾ ਲੱਗੇਗਾ।
ਡੈਡ ਬੋਡੀ ਹਸਪੀਟਲ 'ਚ?
ਹਾਂਜੀ, ਬਿਲਕੁਲ।